ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ, ਸਤਾਈ ਹਜ਼ਾਰ ਸਤਾਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਸ਼ਹਿਰ ਦੀ ਚਿਲੋਕਣੀ ਮੰਗ ਸੀਗੀ ਕਿ ਕੂੜੇ ਦੇ ਡੰਪ ਨੂੰ ਕਲੀਅਰ ਕੀਤਾ ਜਾਏ, ਯਾਨੀ ਕਿ ਇਸ ਭਗਤਾਂ ਵਾਲੇ ਡੰਪ ਦੇ ਉੱਤੇ ਜਿਹੜੇ ਕੂੜੇ ਦੇ ਪਹਾੜ ਬਣੇ ਹੋਏ ਸਨ, ਜਿਹੜੇ ਸ- ਕਿ ਕਹਿ ਸਕਨੇ ਆ ਕਿ ਪੱਚੀ ਤੀਹ ਸਾਲੀ ਸਾਲ ਤੋਂ ਇਹ ਕੂੜੇ ਦੇ ਪਹਾੜ ਕਲੀਅਰ ਨਹੀਂ ਕੀਤੇ ਗਏ ਸੀਗੇ, ਹੁਣ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇਹਨਾਂ ਨੂੰ ਕਲੀਅਰ ਕਰਨ ਦੇ ਲਈ ਬਾਇਓ ਰੈਮੇਡੀਜ਼ ਰੈਮੀਡਾਈਜੇਸ਼ਨ ਮਸ਼ੀਨਸ ਇੱਥੇ ਲਗਾਈਆਂ ਗਈਆਂ ਨੇ। ਬਾਇਓ ਰੈਮੇਡਾਈਜ਼ ਕੀਤਾ ਜਾ ਰਿਹਾ ਹੈ ਇਨ ਇਸ ਕੂੜੇ ਦੇ ਪਹਾੜ ਨੂੰ। ਸੋ ਇਹ ਦੂਰ ਦੂਰ ਤੋਂ ਜਿਹੜੇ ਨਜ਼ਰ ਆਉਂਦੇ ਨੇ ਪਹਾੜ, ਇਹਨਾਂ ਪਹਾੜਾਂ ਨੂੰ ਹੁਣ ਕੁਝ ਮਹੀਨਿਆਂ ਦੇ ਅੰਦਰ ਅੰਦਰ ਬਿਲਕੁਲ ਪੱਧਰਾ ਕਰ ਦਿੱਤਾ ਜਾਏਗਾ ਤੇ ਇਸ ਨੂੰ ਬਿਲਕੁਲ ਸਮਤਲ ਕਰ ਦਿੱਤਾ ਹੈ। ਤਸਵੀਰਾਂ ਦੇਖੋ, ਬਾਇਓ ਰੈਮੇਡਾਈਜੇਸ਼ਨ ਮਸ਼ੀਨਾਂ ਜਿਹੜੀਆਂ ਨੇ ਉਹ ਕੰਮ ਆਪਣਾ ਸ਼ੁਰੂ ਕਰ ਦਿੱਤਾ ਹੈ। ਇਸ ਦੀ ਸ਼ੁਰੂਆਤ ਅੱਜ ਇੰਦਰਵੀਰ ਸਿੰਘ, ਡਾਕਟਰ ਇੰਦਰਵੀਰ ਸਿੰਘ ਨਿੱਜਰ ਨੇ ਕੀਤੀ ਹੈ ਔਰ ਨਾਲ ਵਿਧਾਇਕ ਨੇ, ਮੇਅਰ ਨੇ Amritsar ਦੇ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ। ਡਾਕਟਰ ਸਾਹਿਬ, ਬਹੁਤ ਚਿਰ ਤੋਂ ਤੁਹਾਡੇ ਤੁਹਾਡਾ ਵੀ ਬੜਾ ਮਿਹਨਤ ਲੱਗੀ ਹੈ, ਬੜੀ ਲੋਕਾਂ ਦੀ ਵੀ ਮੰਗ ਸੀਗੀ ਕਿ ਇਹ ਪ੍ਰੋਜੈਕਟ ਸ਼ੁਰੂ ਹੋਣਾ ਚਾਹੀਦਾ ਹੈ। ਇਹ ਹੁਣ ਪ੍ਰੋਜੈਕਟ ਸ਼ੁਰੂ ਹੋ ਰਿਹਾ, ਅੱਜ ਤੁਸੀਂ ਉਹਦਾ ਉਦਘਾਟਨ ਵੀ ਕਰਤਾ ਹੈ। ਕਿਆ ਕਿੰਨੇ ਦਿਨਾਂ 'ਚ ਤੁਸੀਂ ਸਮਝਦੇ ਹੋ ਕਿ ਇਹ ਪਹਾੜ ਬਿਲਕੁਲ ਸਮਤਲ ਹੋ ਪਾਣਗੇ?
ਸਵਾ ਸਾਲ ਦਾ ਟਾਈਮ ਦਿੱਤਾ ਇਹਨਾਂ ਨੂੰ ਜੀ, ਤਾਂ ਸਵਾ ਸਾਲ ਦੇ ਅੰਦਰ ਸਾਨੂੰ ਕਾਫੀ ਡਿਸਅਪੀਅਰ ਹੋ ਜਾਏਗਾ। ਦੇਖੋ, ਸਾਡਾ ਬਲਕ ਵੀ ਚੁੱਕਿਆ ਜਾਵੇ ਨਾ, ਸੱਤਰ ਅੱਸੀ ਪਰਸੈਂਟ ਚੁੱਕਿਆ ਜਾਵੇ ਤਾਂ ਵੀ ਲੋਕਾਂ ਨੂੰ ਰਾਹਤ ਮਿਲ ਜਾਂਦੀ ਹੈ, ਕਿਉਂਕਿ ਜਿੰਨਾ ਘੱਟ ਕੁਆਂਟੀਟੀ ਹੋਏਗੀ, ਉਨੀ ਘੱਟ ਗੈਸ ਨਿਕਲੇਗੀ, ਉਨੀ ਘੱਟ ਬਦਬੂ ਆਏਗੀ।
ਜੀ।
ਸੋ ਇਸ ਕਰਕੇ ਪਹਿਲਾ ਸਟੈਪ ਹੈ ਸਾਡਾ, ਪਰ ਅਸੀਂ ਕਾਮਯਾਬ ਹੋਏ ਹਾਂ। ਪਹਿਲਾਂ ਅਜੇ ਤੱਕ ਕਦੇ ਵੀ ਇੱਥੋਂ ਟਰੱਕ ਕੂੜੇ ਦਾ ਬਾਹਰ ਨਹੀਂ ਗਿਆ, ਹਮੇਸ਼ਾ ਅੰਦਰ ਹੀ ਆਇਆ ਹੈ।
ਹੂੰ ਜੀ, ਬਿਲਕੁਲ, ਬਿਲਕੁਲ।
ਹੁਣ ਪਹਿਲੀ ਵਾਰੀ ਇੱਥੋਂ ਬਾਹਰ ਟਰੱਕ ਜਾਣਗੇ, ਸੋ ਬੜੀ ਖੁਸ਼ੀ ਹੈ।
ਓਕੇ।
ਔਰ ਕਿਉਂਕਿ ਮੈਂ ਵਿਧਾਇਕਾਂ ਦੱਖਣੀ ਤੋਂ ਮੇਰੇ ਤੋਂ ਵੱਧ ਖੁਸ਼ ਕੋਈ ਨਹੀਂ ਹੋ ਸਕਦਾ।
ਜੀ ਜੀ
ਲੋਕ ਆਪਣੇ ਨਾਲ ਖੁਸ਼ ਨੇ, ਮੈਂ ਆਪਣੇ ਨਾਲ ਖੁਸ਼ ਹਾਂ। ਮੈਨੂੰ ਕਾਮਯਾਬੀ ਮਿਲੀ ਹੈ ਇਹ ਸਾਰਾ ਕੁਝ ਸ਼ੁਰੂ ਕਰਨ ਦੇ ਵਿੱਚ।
ਜਦੋਂ ਤੁਸੀਂ ਇਹ ਮੰਤਰੀ ਸੀਗੇ, ਉਸ ਵੇਲੇ ਵੀ ਬੜਾ ਤੁਸੀਂ ਕੋਸ਼ਿਸ਼ਾਂ ਕੀਤੀਆਂ ਨੇ ਸੀਗੇ ਕਿ ਇਹ ਡੰਪ ਜਿਹੜਾ ਸੀਗਾ, ਜਿਹੜਾ ਪਹਾੜ ਬਣੇ ਹੋਏ ਸੀਗੇ, ਉਹ ਕਲੀਅਰ ਹੋ ਪਾਏ, ਮਗਰ ਉਦੋਂ ਸ਼ਾਇਦ ਹੋ ਸਕਦਾ ਕਿ ਕੁਝ ਹੋਰ ਕਾਰਨ ਰਹੇ ਹੋਣ।
ਨਹੀਂ, ਉਹ ਉਹਦੀ ਕੰਟੀਨਿਊਸ ਐਫਰਟ ਹੀ ਚੱਲਦੀ ਗਈ ਹੈ ਔਰ ਸਾਨੂੰ ਤਿੰਨ ਸਵਾ ਸਾਢੇ ਤਿੰਨ ਸਾਲ ਬਾਅਦ ਕਾਮਯਾਬੀ ਮਿਲੀ ਹੈ। ਸਾਰਾ ਵਨ ਕੰਟੀਨਿਊਸ ਐਫਰਟ ਸੀਗਾ ਸਾਡਾ।
ਤੇ ਹੁਣ ਦਸ ਮਹੀਨਿਆਂ ਬਾਅਦ Amritsar ਨੂੰ ਹੁਣ ਇਸ ਨਾਲ ਕੂੜੇ ਦੇ ਪਹਾੜਾਂ ਤੋਂ ਨਿਜਾਤ ਮਿਲੇਗੀ। ਤੁਸੀਂ ਦੇਖ ਸਕਦੇ ਹੋ, ਬਾਇਓ ਰੈਮੀਡੀਏਸ਼ਨ ਅੱਜ ਸ਼ੁਰੂ ਹੋ ਗਈ ਹੈ, ਮਸ਼ੀਨਾਂ ਇੱਥੇ ਲੱਗ ਗਈਆਂ ਨੇ ਔਰ ਇਹਨਾਂ ਮਸ਼ੀਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੇ ਅਸੀਂ ਗੱਲ ਕਰਦੇ ਹਾਂ Amritsar ਦੇ ਮੇਅਰ ਜਤਿੰਦਰ ਮੋਤੀ ਦੇ ਭਾਟੀਆ ਦਾ।
ਦੇਰ ਦੀ ਨਹੀਂ, ਬੜੇ ਦਹਾਕਿਆਂ ਤੋਂ ਇਹ ਮੰਗ ਸੀ ਸ਼ਹਿਰ ਵਾਸੀਆਂ ਦੀ ਇੱਕ ਇਹ ਬਿਮਾਰੀ ਦਾ ਘਰ ਜਿਹੜਾ ਆਲਾ ਦੁਆਲਾ ਜਿਹੜਾ, ਔਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਕੇਜਰੀਵਾਲ ਸਾਹਿਬ, ਸਾਡੇ ਭਗਵੰਤ ਸਿੰਘ ਮਾਨ ਜੀ ਜਿਹੜੇ ਚੀਫ ਮਿਨਿਸਟਰ ਨੇ, ਸਾਡੇ ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਦੇ ਇੰਚਾਰਜ ਨੇ, ਸਾਡੇ ਜਿਹੜੇ ਮੰਤਰੀ ਨੇ ਰਵਜੋਤ ਸਿੰਘ ਜੀ ਜਿਹੜੇ ਲੋਕਲ ਬੋਡੀ ਮੰਤਰੀ ਨੇ, ਔਰ ਸਾਡੇ ਐਮਐਲਏ ਸਾਹਿਬਾਨ, ਸਾਡੇ ਕਮਿਸ਼ਨਰ ਸਾਹਿਬਾਨ ਔਰ ਅਸੀਂ ਇਹ ਰਲ ਕੇ ਉਪਰਾਲਾ ਸੀ ਕਿ ਸ਼ਹਿਰ ਦੀਆਂ ਜਿਹੜੀਆਂ ਬੇਸਿਕ ਸਮੱਸਿਆਵਾਂ ਨੇ, ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਜਿਹੜਾ ਫੜੀਏ, ਉਹਨਾਂ ਨੂੰ ਜਿਹੜਾ ਹੈਗਾ ਫੋਕਸ ਕਰੀਏ। ਉਹਦੇ ਵਿੱਚ ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆਵਾਂ ਸਨ, ਸਭ ਤੋਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਹ ਪਵਿੱਤਰ ਨਗਰੀ ਜਿਹਨੂੰ ਕਹਿੰਦੇ Amritsar ਸ਼ਹਿਰ ਸਿਫਤੀ ਦਾ ਘਰ ਜਿਹਨੂੰ ਆ, ਇਹ Amritsar ਸਿਫਤੀ ਦਾ ਘਰ ਜਿਹੜਾ ਹੈ, ਇਹਦੇ ਕਰਕੇ ਇਹਨਾਂ ਕੂੜੇ ਕਰਕਟ ਕਰਕੇ, ਇਹ ਡੰਪ ਜਿਹੜੇ ਨੇ, ਲੈਗੇਸੀ ਵੇਸਟ ਕਰਕੇ ਔਰ ਇਹਨਾਂ ਚੀਜ਼ਾਂ ਕਰਕੇ ਜਿਹੜਾ ਅਸੀਂ ਬੜੀ ਸ਼ਰਮ ਆਉਂਦੀ ਸੀਗੀ ਔਰ ਸਾਡੇ ਤੇ ਪ੍ਰੈਸ਼ਰ ਵੀ ਬਹੁਤ ਸੀ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਫੋਕਸ ਕਰਦੇ ਹੋਏ ਜਿੱਥੇ ਅਸੀਂ ਇਹ ਕੂੜੇ ਦੇ ਡੰਪ ਨੂੰ ਖਤਮ ਕਰਨ ਲਈ ਪਲਾਨ ਕੀਤਾ, ਉੱਥੇ ਘਰ ਸੀ। ਸੋ ਇੱਕ ਤੇ ਜਿੱਥੇ ਇਹ ਚੀਜ਼ ਨੂੰ ਖਤਮ ਕਰਨ ਦਾ ਤਹੱਈਆ ਕੀਤਾ, ਦੂਸਰਾ ਸ਼ਹਿਰ ਦੇ ਵਿੱਚ ਜਿਹੜੀ ਕੂੜੇ ਦੀ ਲਿਫਟਿੰਗ ਦੀ ਸਮੱਸਿਆ ਸੀ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਸਰਕਾਰ ਨੇ ਇੱਕ ਕੰਪਨੀ ਐਸੀ ਲਿਆਂਦੀ ਜਿਹੜੀ ਦੁਬਈ ਬੇਸ ਕੰਪਨੀ ਸੀ, ਜਿਹਦਾ ਇੱਥੇ ਕੋਈ ਵੀ ਜਿਹੜਾ ਓਨਰ ਜਾਂ ਡਾਇਰੈਕਟਰ ਕੋਈ ਨਹੀਂ ਸੀਗਾ। ਕੋਈ ਗੱਲ ਕਰਨੀ ਪੈਂਦੀ ਸੀ, ਕਈ ਦਿਨ ਲੱਗ ਜਾਂਦੇ ਸੀ ਉਹਨਾਂ ਨਾਲ ਗੱਲ ਕਰਦਿਆਂ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਪੱਚੀ ਸਾਲ ਦਾ ਉਹਦੇ ਨਾਲ ਐਗਰੀਮੈਂਟ ਕਰਕੇ ਔਰ ਐਗਰੀਮੈਂਟ 'ਚ ਐਸੋ ਦੀਆਂ ਧਾਰਾਵਾਂ ਲਗਾਤੀਆਂ ਉਹਨਾਂ ਦੀ ਫੇਵਰ 'ਚ ਕੰਪਨੀ ਦੀ। ਅਗਰ ਕੰਪਨੀ ਕੰਮ ਨਾ ਵੀ ਕਰੇ ਤੇ ਉਹਨੂੰ ਪੇਮੈਂਟ ਕਰਨੀ ਪੈਂਦੀ ਸੀ। ਸੋ ਪਿਛਲੇ ਕਾਫੀ ਸਮੇਂ ਤੋਂ ਕੰਮ ਕੰਪਨੀ ਕੰਮ ਨਹੀਂ ਸੀ ਕਰਦੀ। ਪਿਛਲੀ ਸਰਕਾਰ ਵੀ ਤੁਸੀਂ ਦੇਖਿਆ ਕਿ ਕੂੜੇ ਦੇ ਵਿੱਚ ਹੀ ਲੰਘ ਗਿਆ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆ। ਹੁਣ ਵੀ ਕਾਫੀ ਟਾਈਮ ਜਿਹੜਾ ਕੂੜੇ ਦੇ ਵਿੱਚ ਲੰਘਿਆ, ਪਰ ਅਸੀਂ ਇਹ ਸੋਚ ਲਿਆ ਸੀ ਕਿਸੇ ਨੂੰ ਤਾਂ ਸਿਰ ਦੇਣਾ ਪਏਗਾ। ਅਸੀਂ ਚਾਹੁੰਦੇ ਅਸੀਂ ਵੀ ਅੱਖਾਂ ਮੀਟ ਕੇ ਉਸੇ ਸਿਸਟਮ ਦੇ ਨਾਲ ਉਹਨਾਂ ਕੋਲੋਂ ਕੰਮ ਕਰਵਾਈ ਜਾਂਦੇ ਜਿਵੇਂ ਚੱਲ ਰਿਹਾ ਸੀ, ਪਰ ਨਹੀਂ, ਸਾਨੂੰ ਇਹ ਪਤਾ ਸੀ ਕਿ ਸਾਨੂੰ ਮਹੀਨਾ ਦੋ ਮਹੀਨੇ ਤਕਲੀਫ ਜਿਹੜੀ ਆ ਸਕਦੀ ਹੈ ਕੂੜਾ ਕੂੜਾ ਲਿਫਟਿੰਗ ਦੀ, ਇਹ ਸਾਨੂੰ ਪਤਾ ਸੀ, ਪਰ ਸਿਰ ਤੇ ਦੇਣਾ ਸੀਗਾ ਅਸੀਂ। ਸੋ ਇਸ ਚੀਜ਼ ਨੂੰ ਉਹ ਕੰਪਨੀ ਨੂੰ ਖਤਮ ਕੀਤਾ, ਨਵੀਂ ਕੰਪਨੀ ਨੂੰ ਜਿਹੜਾ ਟੈਂਡਰ ਜਿਹੜਾ ਦੇ ਦਿੱਤਾ, ਕੱਲ ਅਲਾਟ ਕਰ ਦਿੱਤਾ ਗਿਆ। ਨਵੀਂ ਕੰਪਨੀ ਦੇ ਅਗਲੇ ਪੰਦਰਾਂ, ਵੀਹ, ਪੱਚੀ ਦਿਨਾਂ ਦੇ ਵਿੱਚ ਜਿਹੜੇ ਨੇ ਮਿੰਨੀ ਟਿੱਪਰਸ ਹੋਰ ਜਿਹੜੇ ਵਹੀਕਲਸ ਨੇ ਆ ਜਾਣਗੇ ਔਰ ਉਦਣ ਅਸੀਂ ਉਹਦਾ ਮਹੂਰਤ ਉਦਣ ਕਰਾਂਗੇ ਜਿੱਦਣ ਉਹਦੇ ਵਹੀਕਲਸ ਆ ਜਾਣਗੇ। ਜਿੰਨ ਜਿਵੇਂ ਇੱਥੇ ਤੁਸੀਂ ਦੇਖਿਆ, ਜਿੰਨੀ ਦੇਰ ਤੱਕ ਮਸ਼ੀਨਰੀ ਚਾਲੂ ਨਹੀਂ ਕੀਤੀ, ਅਸੀਂ ਇਹਦੀ ਇਨਾਗ੍ਰੇਸ਼ਨ ਨਹੀਂ ਕੀਤੀ। ਚਾਹੁੰਦੇ ਤੇ ਅਸੀਂ ਜਿੱਦਣ ਟੈਂਡਰ ਦਿੱਤਾ ਸੀ ਉਦਣ ਹੀ ਅਸੀਂ ਕਹਿ ਸਕਦੇ ਸੀ ਅਸੀਂ ਆ ਵੇਖੋ ਦੇ ਦਿੱਤਾ ਨਾ। ਅਸੀਂ ਜਿੰਨੀ ਦੇਰ ਦਾ ਫਿਜ਼ੀਕਲੀ ਪ੍ਰੈਕਟੀਕਲੀ ਕੰਮ ਨਹੀਂ ਸ਼ੁਰੂ ਹੋਏਗਾ, ਉਨੀ ਦੇਰ ਅਸੀਂ ਕੁਝ ਨਹੀਂ ਕੀਤਾ। ਸੋ ਇਹ ਵੀ ਕਰਤਾ ਹੈ, ਕੂੜੇ ਦੀ ਲਿਫਟਿੰਗ ਨੂੰ ਕਾਫੀ ਜ਼ਿਆਦਾ ਕੰਟਰੋਲ ਕਰ ਲਿਆ। ਆਉਣ ਵਾਲੇ ਦਸ ਪੰਦਰਾਂ ਦਿਨ 'ਚ ਕਾਫੀ ਗੱਡੀਆਂ ਹੋਰ ਆ ਜਾਣਗੀਆਂ, ਮਤਲਬ ਕੂੜੇ ਦੀ ਲਿਫਟਿੰਗ ਡੋਰ ਟੂ ਡੋਰ ਔਰ ਸਾਰੀ ਜੀਪੀਐਸ ਅਨੇਬਲਡ ਗੱਡੀਆਂ ਹੋਣਗੀਆਂ, ਜਿਹਦੀ ਮੋਨੀਟਰਿੰਗ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ। ਕੋਈ ਇਹ ਨਹੀਂ ਕਹਿ ਸਕੇਗਾ ਕਿ ਮੇਰੀ ਗਲੀ 'ਚ, ਮੇਰੇ ਘਰ ਜਾਂ ਮੇਰੇ ਬਾਜ਼ਾਰ ਦੇ ਵਿੱਚ ਗੱਡੀ ਨਹੀਂ ਆਈ, ਉਸੇ ਵੇਲੇ ਉਹਨੂੰ ਚੈੱਕ ਕਰ ਸਕਾਂਗੇ। ਸੋ ਇਹ ਦੋ ਚੀਜ਼ਾਂ ਜਿਹੜੀਆਂ ਨੇ, ਉਹਦਾ ਵੀ ਕੱਲ ਟੈਂਡਰ ਦਿੱਤਾ, ਆਉਣ ਵਾਲੇ ਦਿਨਾਂ 'ਚ ਇਹ ਦੋ ਚੀਜ਼ਾਂ ਵੱਡੀਆਂ ਨੇ। ਤੀਸਰੇ, ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸੀਗੀ, ਜਿਹੜਾ ਸਾਡੇ ਕੋਲ ਤਕਰੀਬਨ ਸਵਾ ਛੇ ਸੌ ਟਿਊਬਵੈੱਲ ਹੈ ਸ਼ਹਿਰ ਦੇ ਵਿੱਚ, ਜਿਹਦੇ ਤੋਂ ਅਸੀਂ ਜ਼ਮੀਨ ਚੋਂ ਪਾਣੀ ਕੱਢ ਕੇ ਤੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹ ਬਿਆਸੀ ਟੈਂਕਸ ਜਿਹੜੇ ਨੇ ਬਣ ਰਹੇ ਸ਼ਹਿਰ ਦੇ ਆਲੇ ਦੁਆਲੇ, ਤੁਸੀਂ ਦੇਖ ਰਹੇ ਹੋ। ਚਾਲੀ ਏਕੜ ਜਗ੍ਹਾ ਲੈ ਕੇ ਵੱਲੇ ਜਿਹੜਾ ਯੂਡੀਬੀਸੀ ਨਹਿਰ ਏ, ਅਪਰ ਦੁਆਰੀ ਦੁਆਰ ਜਿਹੜੀ ਨਹਿਰ ਏ, ਕਿਉਂਕਿ ਅਸੀਂ ਡਲਹੌਜੀ ਹਿਮਾਚਲ ਦੇ ਪੈਰਾਂ 'ਚ ਆ ਔਰ ਸਭ ਤੋਂ ਪਹਿਲਾਂ ਜਿਹੜਾ ਪਾਣੀ ਹੈ ਸਾਡੇ ਇੱਧਰ ਪੰਜਾਬ ਦੇ ਵਿੱਚ ਇਸ ਪਾਸੇ ਆਉਂਦਾ ਔਰ ਇਹ ਪਾਣੀ ਇੰਨਾ ਕੁ ਵਧੀਆ ਹੁੰਦਾ ਕਿ ਇਹਦੇ 'ਚ ਮਿਨਰਲ ਨੇ ਜਿਵੇਂ ਜਿਵੇਂ ਅੱਗੇ ਜਾਈ ਜਾਂਦਾ, ਇਹਦੇ ਵਿੱਚ ਕੋਈ ਪੋਲਿਊਸ਼ਨ ਜਾਂ ਹੋਰ ਖਰਾਬ। ਇਸ ਪਾਣੀ ਨੂੰ ਲੈ ਕੇ ਅਸੀਂ ਚਾਲੀ ਏਕੜ ਦੇ ਵਿੱਚ ਜਿਹੜਾ ਸਾਡਾ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਚੱਲ ਰਿਹਾ, ਲੱਗ ਰਿਹਾ, ਅਸੀਂ ਜਨਵਰੀ 'ਚ ਜਾਂ ਫਰਵਰੀ 'ਚ ਨੈਕਸਟ ਇਹ ਜਿਹੜਾ ਆ ਰਿਹਾ, ਉਹਦੇ ਵਿੱਚ ਅਸੀਂ ਜਿਹੜਾ ਇਹਦਾ ਟਰਾਇਲ ਲੈ ਲਾਂਗੇ ਔਰ ਉਮੀਦ ਹੈ ਕਿ ਨੈਕਸਟ ਈਅਰ ਦੇ ਵਿੱਚ ਇਹਨੂੰ ਅਸੀਂ ਜਿਹੜਾ ਪਾਣੀ ਚਲਾ ਦਿਆਂਗੇ। ਉਹਦੇ ਨਾਲ ਇੱਕ ਤਾਂ ਇਹ ਹੋਏਗਾ, ਅਸੀਂ ਅੱਜ ਆਰਓ ਦਾ ਪਾਣੀ ਪੀਣ ਲਈ ਮਜਬੂਰ ਹਾਂ, ਇੱਕ ਤੇ ਜਿਹੜਾ ਉਹ ਪਾਣੀ ਹੋਏਗਾ ਟੋਟਲੀ ਮਿਨਰਲਸ ਵਾਲਾ ਪਾਣੀ ਸਾਨੂੰ ਮਿਲੇਗਾ। ਦੂਸਰਾ ਇਹ ਹੈ ਕਿ ਜਿਹੜੀ ਅਸੀਂ ਧਰਤੀ ਦਾ ਹਿੱਕ ਪਾੜ ਕੇ ਪਾਣੀ ਕੱਢ ਰਹੇ ਹਾਂ ਸਵਾ ਛੇ ਸੌ ਟਿਊਬਵੈਲ ਨਾਲ, ਉਹ ਸਾਡੀ ਸਰਕਾਰ ਦਾ ਧਈਆ, ਆਮ ਆਦਮੀ ਪਾਰਟੀ ਸਰਕਾਰ ਦਾ ਧਈਆ। ਅਸੀਂ ਜਿਹੜੀਆਂ ਪ੍ਰੋਬਲਮਸ ਪੰਜਾਬ 'ਚ ਕ੍ਰੀਏਟ ਹੋ ਰਹੀਆਂ ਨੇ, ਉਹਨਾਂ ਨੂੰ ਖਤਮ ਕਰਨਾ, ਉਹਨਾਂ ਨੂੰ ਨਹੀਂ ਹੋਣ ਦੇਣਾ। ਉਹ ਸਵਾ ਛੇ ਸੌ ਟਿਊਬਵੈਲ ਬੰਦ ਹੋਣ ਨਾਲ ਧਰਤੀ ਦੇ ਜਿਹੜੇ ਪਾਣੀ ਦਾ ਲੈਵਲ ਹੈ ਉਹ ਅਪ ਹੋਏਗਾ।
ਚਲੋ ਇਹ ਕੁਦਰਤੀ ਆਫਤ ਆ ਗਈ ਜਿਹੜੀ ਆਪਾਂ ਨੂੰ, ਇਹ ਜਿਹੜਾ ਹੜ੍ਹ ਆ ਗਏ, ਚਲੋ ਇਹ ਤੇ ਸਾਡੇ ਕਿਸੇ ਦੇ ਵੱਸ ਨਹੀਂ, ਪ੍ਰਮਾਤਮਾ ਦੇ ਹੱਥ ਹੈ। ਲੇਕਿਨ ਇਸ ਤੋਂ ਪਹਿਲਾਂ ਤੁਸੀਂ ਵੇਖਿਆ ਝੋਨੇ ਦੀ ਸਿੰਚਾਈ ਲਈ ਸਾਡੀ ਆਮ ਆਦਮੀ ਪਾਰਟੀ ਨੇ ਟੇਲਾਂ ਤੱਕ ਜਿਹੜਾ ਪਾਣੀ ਪਹੁੰਚਾਇਆ ਔਰ ਪਚਾਨਵੇਂ ਪਰਸੈਂਟ ਸਿੰਚਾਈ ਜਿਹੜੀ ਹੈ ਨਹਿਰੀ ਪਾਣੀ ਦੇ ਨਾਲ ਹੋਈ ਪੰਜਾਬ ਦੇ ਵਿੱਚ। ਉਹਦਾ ਫਾਇਦਾ ਸਾਨੂੰ ਇਹ ਹੋਇਆ, ਜਿਹੜੀਆਂ ਖਬਰਾਂ ਆ ਰਹੀਆਂ ਸੀ ਮੀਡੀਆ 'ਚ ਕਿ ਦੋ ਹਜ਼ਾਰ ਪੈਂਤੀ 'ਚ ਪੰਜਾਬ ਜਿਹੜਾ ਰੇਗਿਸਤਾਨ ਬਣ ਜਾਏ, ਨਜ਼ਰ ਕਰਵਾਤਾ ਤਿੰਨ ਫੁੱਟ ਚਾਰ ਫੁੱਟ ਪਾਣੀ ਦਾ ਲੈਵਲ ਜਿਹੜਾ ਪੰਜਾਬ ਦੇ ਵਿੱਚ ਉਹਦੇ ਨਾਲ ਉੱਚਾ ਹੋਇਆ। ਇਹਦੇ ਕੁਦਰਤੀ ਆਫਤ ਸਾਨੂੰ ਮਾਰ ਪੈ ਗਈ ਜਿਹੜੇ ਸਾਡੇ ਪੰਜਾਬ 'ਚ ਹੜ੍ਹ ਆ ਗਏ, ਲੇਕਿਨ ਉਹਦੇ ਲਈ ਸਾਰੇ ਭਰਾਵਾਂ ਪੰਜਾਬੀਆਂ ਨੇ, ਸਾਰੀ ਦੁਨੀਆ ਨੇ।
ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਬਹੁਤ ਹੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਪਵਿੱਤਰ ਦਿਨ ਹੈ, ਜਿਹਦੇ ਵਿੱਚ ਪੂਰਾ ਹਿੰਦੁਸਤਾਨ ਜਿਹੜਾ ਇਸ ਵੇਲੇ ਗਾਂਧੀ ਜਯੰਤੀ ਮਨਾ ਰਹੇ ਨੇ ਔਰ ਨਾਲ ਦੀ ਨਾਲ ਹੀ ਜਿਹੜਾ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਜਿਹੜਾ ਪ੍ਰਤੀਕ ਹੈ ਦੁਸਹਿਰਾ, ਉਹ ਵੀ ਮਨਾਇਆ ਜਾ ਰਿਹਾ। ਸ਼ਾਮੀ ਅਸੀਂ ਰਾਵਣ ਦਹਨ ਵੀ ਕਰਨਾ ਹੈ। ਸੋ ਅੱਜ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਅੱਜ ਇੱਕ ਬਹੁਤ ਵੱਡਾ ਜਿਹੜਾ ਪਚੱਤਰ ਸਾਲਾਂ ਤੋਂ ਜਿਸ ਕੂੜੇ ਦੇ ਢੇਰ ਦੇ ਉੱਤੇ, ਪਹਾੜ ਦੇ ਰਾਦਰ ਰਾਜਨੀਤੀ ਹੁੰਦੀ ਸੀਗੀ, ਉਸ ਰਾਜਨੀਤੀ ਦਾ ਅੱਜ ਅੰਤ ਹੋ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ 'ਚ ਬਦਲਾਵ ਦਾ ਨਾਅਰਾ ਦੇ ਕੇ ਆਈ ਸੀਗੀ, ਇੱਕ ਵਾਅਦਾ ਕਰਕੇ ਆਈ ਸੀ, ਗਰੰਟੀ ਦੇ ਕੇ ਆਈ ਸੀ ਕਿ ਅਸੀਂ ਜਿੰਨੇ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਪਹਾੜ ਨੇ ਉਹਨਾਂ ਨੂੰ ਖਤਮ ਕਰਾਂਗੇ। ਸੋ ਪੰਦਰਾਂ ਮਹੀਨੇ ਦਾ ਕੰਟਰੈਕਟ ਹੈ, ਪੰਦਰਾਂ ਮਹੀਨਿਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਬਿਲਕੁਲ ਖਤਮ ਹੋ ਜਾਏਗਾ। ਇਹਦੀ ਸੈਗਰੀਗੇਸ਼ਨ ਹੋ ਕੇ ਪਲਾਸਟਿਕ ਆਪਣੀ ਜਗ੍ਹਾ ਚਲਾ ਜਾਏਗਾ, ਮਿੱਟੀ ਆਪਣੀ ਜਗ੍ਹਾ ਚਲੀ ਜਾਏਗੀ। ਔਰ ਜਿਹੜਾ ਰਹਿ ਗਿਆ ਝਬਾਲ ਰੋਡ, ਝਬਾਲ ਰੋਡ ਦਾ ਵੀ ਜਿਹੜਾ ਅਸੀਂ ਸਾਈਮਲਟੇਨੀਅਸਲੀ ਮੈਂ ਗੱਲ ਕਰ ਰਿਹਾ ਸੀ ਕਮਿਸ਼ਨਰ ਸਾਹਿਬ ਨਾਲ, ਉੱਥੇ ਵੀ ਅਸੀਂ ਮਸ਼ੀਨਰੀ ਲਗਾ ਕੇ ਜਲਦੀ ਤੋਂ ਜਲਦੀ ਉਹਨੂੰ ਵੀ ਅਸੀਂ ਖਤਮ ਕਰਾਂਗੇ। ਔਰ ਇਸ ਦੇ ਨਾਲ ਨਾਲ ਹੀ ਜਿਹੜਾ ਕੂੜੇ ਦੀ ਪ੍ਰੋਬਲਮ ਹੈ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ Amritsar ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਸਮੱਸਿਆ, ਕਹਿੰਦੇ ਨਾ ਹੱਥਾਂ ਦੀਆਂ ਬੰਨੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਇਹ ਸਮੱਸਿਆ ਕ੍ਰੀਏਟ ਕਿਹਨੇ ਕੀਤੀ? ਇਹ ਸਮੱਸਿਆ ਵੀਹ ਸੌ ਸੋਲਾਂ ਦੇ ਵਿੱਚ ਉਦੋਂ ਦੀ ਸਰਕਾਰ ਜਿਹੜੀ ਭਾਜਪਾ ਅਕਾਲੀ ਦਲ ਦੀ ਸਰਕਾਰ ਸੀਗੀ, ਉਹਦੇ ਮੰਤਰੀ ਅਨਿਲ ਜੋਸ਼ੀ ਜੀ ਨੇ ਅਵਾਰਡਾਂ ਤੁਹਾਨੂੰ ਨਜ਼ਰ ਨਹੀਂ ਆਇਆ। ਧੰਨਵਾਦ।
Amritsar ਵਿੱਚ ਲੋਕ ਨਹੀਂ ਮੰਗ ਸੀਗੀ ਕਿ ਭੰਗਤਾ ਵਾਲੇ ਡੰਪ ਦੇ ਉੱਤੇ ਕੂੜੇ ਦੇ ਪਹਾੜ ਬਣ ਗਏ ਨੇ, ਪਰ ਇਹਨਾਂ ਨੂੰ ਤੋਂ ਨਿਜਾਤ ਕਿਵੇਂ ਮਿਲੇਗੀ? ਹੁਣ ਇਹ ਸਰਕਾਰ ਵੱਲੋਂ ਬਾਇਓ ਰੈਮਡੀਜ਼ ਪਲਾਂਟ ਲਗਾ ਦਿੱਤਾ ਗਿਆ ਹੈ, ਉਹਦਾ ਠੇਕਾ ਕਿਸੇ ਕੰਪਨੀ ਨੂੰ ਦੇ ਦਿੱਤਾ ਗਿਆ ਹੈ ਔਰ ਪੰਦਰਾਂ ਮਹੀਨਿਆਂ ਦੇ ਵਿੱਚ ਹੀ ਇਸ ਪਹਾੜ ਨੂੰ ਸਮਤਲ ਕਰ ਦਿੱਤਾ ਜਾਏਗਾ। ਸਾਡੇ ਨਾਲ ਨਗਰ ਨਿਗਮ ਕਮਿਸ਼ਨਰ ਨੇ, ਅ, ਸ਼ੇਰਗਿੱਲ ਸਾਹਿਬ, ਇਹ ਜਿਹੜੇ ਪਹਾੜ ਤੁਸੀਂ ਵੀ ਵੇਖਦੇ ਪਏ ਹੋ, ਅਸੀਂ ਤਾਂ ਤੀਹ ਪੈਂਤੀ ਸਾਲ ਹੋ ਗਏ ਵੇਖਦਿਆਂ ਨੂੰ, ਕਿਆ ਉਮੀਦ ਹੈ ਕਿ ਹੁਣ ਬਿਲਕੁਲ ਸਮਤਲ ਹੋ ਜਾਣਗੇ, ਜਿਹੜੀ ਕਿ ਲੋਕ ਵੀ ਮੰਗ ਕਰਦੇ ਸੀ, ਆਸ-ਪਾਸ ਦੇ ਲੋਕ ਵੀ ਕਹਿੰਦੇ ਸੀ ਕਿ ਬੜੀ ਬਦਬੂ ਆਉਂਦੀ ਹੈ?
ਬਿਲਕੁਲ ਜੀ, we have started this. ਅੱਜ ਤੁਸੀਂ ਦੇਖਿਆ ਇਹ ਸ਼ੁਰੂ ਕਰਤਾ। ਜਿਹੜੀ ਮਸ਼ੀਨਰੀ ਆਲਰੇਡੀ ਔਨ ਸਾਈਟ ਹੈ, ਇਹ ਦੋ ਹਜ਼ਾਰ ਟਨ ਪਰ ਡੇ ਦੀ ਕਪੈਸਿਟੀ ਹੈ ਤੇ ਪੰਦਰਾਂ ਅਕਤੂਬਰ ਤੱਕ ਇਹਨੂੰ ਵਧਾ ਕੇ ਅਸੀਂ ਪੰਜ ਹਜ਼ਾਰ ਟਨ ਪਰ ਡੇ ਇਸ ਦਾ ਬਾਇਓ ਰੈਮੀਡੀਏਸ਼ਨ ਸ਼ੁਰੂ ਹੋ ਜਾਏਗੀ। ਦੋ ਟਰੋਮਲਸ ਲੱਗੇ ਨੇ, ਇਹ ਛੇ ਹੋ ਜਾਣਗੇ ਤੇ ਟੋਟਲ ਅਬਾਊਟ ਤੇਰਾਂ ਪੁਆਇੰਟ ਸਤਾਹਠ ਲੱਖ ਟਨ ਕਰੰਟਲੀ ਗਾਰਬੇਜ ਇੱਥੇ ਪਿਆ, ਲੀਗੇਸੀ ਵੇਸਟ ਜਿਸ ਨੂੰ ਕਹਿ ਦਈਏ। ਇਸ ਚੋਂ ਗਿਆਰਾਂ ਲੱਖ ਟਨ ਹੈ ਜਿਹੜੀ ਕਰੰਟਲੀ ਟੈਂਡਰ ਦੀ ਵੈਲਿਊ ਹੈ। ਦਸ ਇਹ ਆਲਦੋ ਡੇਢ ਸਾਲ ਦਾ ਟੈਂਡਰ ਹੈ, but I am very sure ਕਿ ਅਸੀਂ ਇਸ ਨੂੰ ਦਸ ਮਹੀਨੇ ਦੇ ਅੰਦਰ ਅੰਦਰ ਖਤਮ ਕਰ ਦਾਂਗੇ। ਵਨਸ that is done, ਜਿਹੜਾ ਬਾਕੀ ਹੈ ਉਹ ਪਲੱਸ ਜਿਹੜੇ ਸ਼ਹਿਰ ਦੇ ਇੱਕ ਦੋ ਜਗ੍ਹਾ ਤੇ ਹੋਰ ਵੀ ਜਿੱਥੇ ਡੰਪਸ ਨੇ ਹਿਸਟੋਰਿਕ, ਉਹ ਸਾਰੇ ਵੀ ਕਲੀਅਰ ਕਰਾਂਗੇ।
ਤੁਸੀਂ ਕਹਿ ਰਹੇ ਹੋ ਕਿ ਇਹ ਜਗ੍ਹਾ ਦੇ ਉੱਤੇ ਜਿਹੜਾ ਅ, ਕੂੜਾ ਹੈਗਾ, ਉਹਦੀ ਕੁਆਂਟੀਟੀ ਕਿੰਨੀ ਹੈ? ਤੁਸੀਂ ਦੱਸਦੇ ਪਏ ਹੋ ਕਿ ਇੰਨੇ ਟਨ ਹੈਗਾ ਹੈ। ਇਹ ਕਿਸ ਤਰ੍ਹਾਂ ਮੇਜਰ ਕਿਵੇਂ ਕਰਾਂਗੇ? ਇੰਨੇ ਇੰਨੇ ਜਿਸ ਤਰ੍ਹਾਂ ਦੇ ਪਹਾੜ ਬਣੇ ਹੋਏ ਨੇ, ਇਹਨਾਂ ਨੂੰ ਤੋਲਣਾ ਜਾਂ ਕਰਨਾ ਜਾਂ ਇਹਨਾਂ ਦੀ ਮੇਜਰਮੈਂਟ ਕਰਨੀ, ਇਹ ਥੋੜਾ ਜਿਹਾ ਡਿਫਿਕਲਟ ਜਿਹੀ ਟਾਸਕ ਹੈਗੀ।
ਨਹੀਂ, ਮੈਜ਼ਰਮੈਂਟ ਦੇ ਸਾਇੰਟੀਫਿਕ ਟੂਲਸ ਹੈਗੇ ਨੇ। ਵੈਸੇ ਵੇ ਬ੍ਰਿਜ ਲੱਗਿਆ ਹੋਇਆ ਹੈ ਇੱਥੇ ਤੇ ਜਿਹੜਾ ਇਸ 'ਚ ਡੰਪ ਜਿਹੜਾ ਵੇਸਟ ਆਂਦਾ ਵੀ ਹੈ, ਉਹ ਵੀ ਆਫਟਰ ਵੇਇੰਗ ਹੀ ਆਂਦਾ। ਜਿਵੇਂ ਕਰੰਟਲੀ ਜੇ ਇਹਦੇ ਨਾਲ ਹੀ ਜੋੜ ਕੇ ਮੈਂ ਗੱਲ ਕਰਾਂ ਕਿ ਸ਼ਹਿਰ ਦੇ ਵਿੱਚ ਅਕਸਰ ਤੁਸੀਂ ਹੁਣ ਸੁਣਦੇ ਹੋ ਕਿ ਜੀ ਲਿਫਟਿੰਗ ਦੀ ਦਿੱਕਤ ਆ ਰਹੀ ਹੈ, ਬਟ ਜਿੰਨਾ ਲਿਫਟਿੰਗ ਪੰਜ ਸੌ ਵੀਹ ਟਨ ਦੇ ਕਰੀਬ ਅ, ਇੱਥੇ।
We will make sure ਕਿ ਦਿਸ ਵਰਕਸ ਇਹ ਤੇ ਇਸ ਨੂੰ ਕਲੀਅਰ ਕਰਕੇ, and I will consider it a success ਕਿ ਜੇ ਅਗਲੇ ਸਾਲ ਆਹ ਕੁ ਦਿਨਾਂ 'ਚ ਆਪਾਂ ਇੱਥੇ ਬੈਠੇ ਹੋਈਏ ਤੇ ਇੱਥੇ ਟਰੀ ਪਲਾਂਟੇਸ਼ਨ ਕਰ ਰਹੇ ਹੋਈਏ।
ਬਾਇਓ ਰੈਮੀਡੀਏਸ਼ਨ ਸ਼ੁਰੂ ਹੋ ਚੁੱਕੀ ਹੈ, ਹੁਣ ਬਾਈਫਰਕੇਟ ਕੀਤਾ ਜਾਏਗਾ ਕੂੜਾ, ਇਹਨਾਂ ਦੇ ਵਿੱਚੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਉਹਨਾਂ ਨੂੰ ਹੁਣ ਇਸਤੇਮਾਲ ਕੀਤਾ ਕਿੱਥੇ ਕੀਤਾ ਜਾਏਗਾ ਜਾਂ ਉਹਨਾਂ ਨੂੰ ਕਿੱਥੇ ਜਾ ਕੇ ਡੰਪ ਕੀਤਾ ਜਾਏਗਾ, ਜਾਂ ਜਿਹੜਾ ਇਹ ਮਿੱਟੀ ਇਹਦੇ 'ਚ ਬਚੇਗੀ ਉਹ ਕਿਸ ਤਰ੍ਹਾਂ ਯੂਜ਼ੇਜ ਹੋਏਗੀ?
ਦੇਖੋ, ਇਸ 'ਚ ਕੂੜੇ ਦੇ ਵਿੱਚ ਦੋ ਤਿੰਨ ਤਰ੍ਹਾਂ ਦਾ ਵੇਸਟ ਹੈ ਬੇਸਿਕਲੀ। ਇੱਕ ਤਾਂ ਹੈਗੀ ਹੈ ਅਰਥ ਹੈ, ਜਿਹੜੀ ਮਿੱਟੀ ਹੈ। ਦੂਜਾ ਹੈਗਾ ਹੈ ਜਿਸ ਦੀ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ। ਪਲਾਸਟਿਕ ਵੇਸਟ ਨੂੰ ਡਰਾਈ ਕਰਕੇ ਉਸਦੇ ਫਿਊਲ ਦੇ ਤੌਰ ਤੇ ਉਹਨੂੰ ਆਰਡੀਐਫ ਦੇ ਤੌਰ ਤੇ ਯੂਜ਼ ਕੀਤਾ ਜਾਂਦਾ। ਉਹ ਮੈਂਡੇਟ ਵੀ ਕੀਤਾ ਹੋਇਆ ਗਵਰਨਮੈਂਟ ਨੇ ਕਿ ਭੱਠਿਆਂ 'ਚ ਵੀ ਚੱਲਣਾ ਹੈ ਤੇ ਹੋਰ ਪਾਵਰ ਪਲਾਂਟਸ ਵੀ ਉਹਦੀ ਸਰਟਨ ਮਾਤਰਾ ਉਹਨਾਂ ਨੇ ਲੈਣੀ ਹੈ। ਸੋ I think ਇਹ ਡਿਸਪੋਜ਼ਲ ਦੀ, ਅੱਗੇ ਫਰਦਰ ਡਿਸਪੋਜ਼ਲ ਦੀ ਤਾਂ ਕੋਈ ਪ੍ਰੋਬਲਮ ਹੋਏਗੀ ਨਹੀਂ।
ਜਦ ਤੱਕ ਮੈਨੂੰ ਯਾਦ ਹੈ, ਜਦੋਂ ਤੁਸੀਂ ਬਠਿੰਡੇ ਦੇ ਵਿੱਚ ਸੀਗੇ, ਉੱਥੇ ਵੀ ਤੁਸੀਂ ਇਸ ਤਰ੍ਹਾਂ ਦਾ ਇੱਕ ਪਲਾਂਟ ਸ਼ੁਰੂ ਕੀਤਾ ਸੀਗਾ। ਉੱਥੇ ਵੀ ਕੁਝ ਇਹੋ ਜਿਹੀ ਟੈਕਨੀਕਲ ਕੋਈ ਚੀਜ਼ਾਂ ਸੀਗੀਆਂ, ਤੁਸੀਂ ਖੁਦ ਕੀ ਕਹਿੰਦੇ ਉਹਨੂੰ ਮੋਨੀਟਰ ਕੀਤਾ ਸੀਗਾ, ਪਰ ਸਮੇਂ ਨਾਲ ਕੁਝ ਚੇਂਜ ਨਹੀਂ ਹੋ ਪਾਇਆ।
ਅ, ਨਹੀਂ, ਇਸ ਤਰ੍ਹਾਂ ਨਹੀਂ। ਉੱਥੇ ਦੇਖੋ, ਜਿਹੜਾ ਕੰਪਨੀ ਸੀਗੀ ਉੱਥੇ J I T F, ਜਿਹੜੀ ਕਿ ਡੋਰ ਟੂ ਡੋਰ ਕਲੈਕਸ਼ਨ ਕਰਦੀ ਸੀ ਤੇ ਜਿਸਨੇ ਅ, ਇਹਦੀ ਸੈਪਰੇਸ਼ਨ ਵੀ ਕਰਨੀ ਸੀ। ਉੱਥੇ ਉੱਥੇ ਵੇਸਟ ਸੋਰਸ ਸੈਗਰੀਗੇਟਡ ਸੀਗਾ, ਮਤਲਬ ਘਰੋਂ ਹੀ ਜਦੋਂ ਇਕੱਠਾ ਕੀਤਾ ਜਾਂਦਾ ਸੀ ਕੂੜਾ ਤਾਂ ਵੇਸਟ ਅੱਡ ਹੁੰਦਾ, ਵੈਟ ਵੇਸਟ ਅੱਡ ਹੁੰਦਾ ਸੀ ਤੇ ਡਰਾਈ ਵੇਸਟ ਅੱਡ ਹੁੰਦਾ ਸੀ। ਬਟ ਉਸ 'ਚ ਅੱਗੇ ਕੰਪਨੀ ਦੇ ਆਪਰੇਸ਼ਨ 'ਚ ਕੋਈ ਪ੍ਰੋਬਲਮ ਸੀਗੀ, ਲੇਕਿਨ ਉੱਥੇ ਜਿਹੜਾ ਸਾਡਾ ਕੂੜੇ ਦਾ ਲੀਕੇਜ।
ਨੂੰ ਕਲੀਅਰ ਕਰਨਾ। ਹੁਣ ਸਮੱਸਿਆ ਹੈਗੀ ਹੈ ਕਿ ਕੂੜੇ ਦੀ ਲਿਫਟਿੰਗ, ਜਿਸ ਤਰ੍ਹਾਂ ਤੁਹਾਨੂੰ ਗੱਲ ਕਰ ਹੀ ਰਹੇ ਸੀਗੇ, ਹੁਣ ਉਹਦੇ ਲਈ ਵੀ ਮੇਰੇ ਖਿਆਲ ਹੈ ਬਹੁਤ ਜਲਦ ਤੁਸੀਂ ਟੈਂਡਰ ਲਗਾ ਰਹੇ ਹੋ ਜਾਂ ਕਿਸੇ ਕੰਪਨੀ ਨੂੰ ਦੇ ਚੁੱਕੇ ਹੋ, ਉਹ ਹੁਣ ਇਹ ਕੰਮ ਨੂੰ ਸ਼ੁਰੂ ਕਰੇਗੀ?
ਟੈਂਡਰ ਲੱਗ ਕੇ ਅਸੀਂ ਐਲਓਆਈ ਦੇਤਾ ਜੀ। There is a company three R Management ਕਰਕੇ ਹੈਗੀ ਹੈ, ਅ, ਬਹੁਤ ਸਾਰੇ ਸ਼ਹਿਰਾਂ 'ਚ ਕਰ ਰਹੀ ਹੈ, ਗੋਆ ਵੀ, ਸਿਲਵਾਸਾ ਐਂਡ ਆਲ, ਵੱਡੇ ਵੱਡੇ ਸ਼ਹਿਰਾਂ 'ਚ ਇਹ ਕਰ ਰਹੇ ਨੇ। ਸੋ ਉਹਨਾਂ ਨੇ ਇੱਥੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਦਾ ਲੋਐਸਟ ਰੇਟ ਸੀ, ਐਲ ਵਨ ਉਹੀ ਆਏ ਨੇ। ਉਹਨਾਂ ਨੂੰ ਅਸੀਂ ਕੱਲ ਐਲਓਆਈ ਦੇਤਾ ਐਂਡ ਉਹ ਆਲਰੇਡੀ ਫੀਲਡ 'ਚ ਪਿਛਲੇ ਕੁਝ ਦਿਨਾਂ ਤੋਂ ਸੀਗੇ, ਸਰਵੇਜ਼ ਕਰ ਰਹੇ ਸੀਗੇ ਤੇ।